ਜਦੋਂ ਤੋਂ ਜਨਵਰੀ ਦਾ ਦੂਸਰਾ ਦਿਨ, ਨਵੇਂ ਸਾਲ ਦਾ ਦੂਸਰਾ ਦਿਨ ਜਿਹੜਾ ਹੈ ਉਹ ਚੜ੍ਹਿਆ ਹੈ, ਉਦੋਂ ਤੋਂ ਹੀ ਪੰਜਾਬ ਦੇ ਵਿੱਚ ਰਿਕਾਰਡ ਤੋੜ ਜਿਹੜੀਆਂ ਨੇ ਉਹ ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। 2 ਤਰੀਕ ਤੋਂ ਲੈ ਕੇ ਅੱਜ ਤੱਕ, ਯਾਨੀ ਕਿ ਅੱਜ ਦੇ ਦਿਨ ਤੱਕ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਧੁੰਦ ਪੈ ਰਹੀ ਹੈ, ਉਹ ਕਾਫੀ ਸੋਚਣ ਨੂੰ ਮਜਬੂਰ ਕਰਨ ਵਾਲੀ ਹੈ, ਕਿਉਂਕਿ ਰਿਕਾਰਡ ਤੋਂ ਵੀ ਜਿਹੜਾ ਹੈ ਉਹ ਵੱਧ ਧੁੰਦ ਜਿਹੜੀ ਹੈ ਇਸ ਵਕਤ ਦੇਖਣ ਨੂੰ ਮਿਲੀ ਹੈ। ਜੇਕਰ ਮੈਂ ਕੱਲ ਦੀ ਗੱਲ ਕਰਾਂ ਤਾਂ ਕੱਲ ਜਲੰਧਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਧੁੰਦ ਪਈ ਹੈ, ਉਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਲੱਗ ਰਿਹਾ ਸੀ ਕਿ ਬਲੈਕ ਆਊਟ ਜਿਹੜਾ ਹੈ ਉਹ ਹੋ ਗਿਆ ਹੈ। ਹਾਲਾਂਕਿ ਜ਼ੀਰੋ ਵਿਜ਼ਿਬਿਲਟੀ ਧੁੰਦ ਦੇ ਨਾਲ ਹੋਈ, ਉਹ ਤੁਸੀਂ ਬਹੁਤ ਸੁਣਿਆ ਹੋਵੇਗਾ ਲੋਕਾਂ ਦੇ ਮੂੰਹੋਂ ਅਤੇ ਲੋਕਾਂ ਤੋਂ ਬਹੁਤ ਸੁਣਿਆ ਹੋਵੇਗਾ ਕਿ ਜ਼ੀਰੋ ਵਿਜ਼ਿਬਿਲਟੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਧੁੰਦ ਕਾਰਨ। ਪਰ ਜਿਸ ਤਰੀਕੇ ਦੇ ਨਾਲ ਕੱਲ ਧੁੰਦ ਪਈ, ਕੋਹਿਰਾ ਪਿਆ, ਉਸ ਤਰੀਕੇ ਦੇ ਨਾਲ ਇੰਜ ਲੱਗ ਰਿਹਾ ਸੀ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਬਲੈਕ ਆਊਟ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਇਸ ਵਕਤ ਅਸੀਂ ਜਲੰਧਰ ਦੇ ਨੈਸ਼ਨਲ ਹਾਈਵੇ, ਫਗਵਾੜਾ ਨੈਸ਼ਨਲ ਹਾਈਵੇ ਦੇ ਵਿੱਚ ਖੜੇ ਹਾਂ। ਉਸ ਦੀ ਤਸਵੀਰ ਤੁਸੀਂ ਜ਼ਰੂਰ ਦੇਖੋ। ਮੈਂ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇਹ ਤਸਵੀਰਾਂ ਜ਼ਰੂਰ ਦਿਖਾਵੇ ਕਿ ਤਕਰੀਬਨ ਜਿਹੜਾ ਹੈਗਾ ਉਹ 8:30 ਮਿੰਟ ਦੇ ਵਿੱਚ ਵੀ ਕਿੰਨਾ ਕੁ ਕੋਹਿਰਾ ਜਿਹੜਾ ਹੈ ਉਹ ਇਸ ਵਕਤ ਪਿਆ ਹੋਇਆ ਹੈ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ। ਕੈਮਰਾ ਪਰਸਨ ਨੂੰ ਜ਼ਰੂਰ ਮੈਂ ਇਹ ਸਟਰੀਟ ਲਾਈਟ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹ ਸਟਰੀਟ ਲਾਈਟ ਮੇਰੇ ਤੋਂ ਕਰੀਬ 60 ਮੀਟਰ ਦੀ ਦੂਰੀ ਤੇ ਹੋਵੇਗਾ, ਵੱਧ ਤੋਂ ਵੱਧ 70 ਮੀਟਰ ਦੀ ਦੂਰੀ ਤੇ ਹੋਵੇਗਾ, ਪਰ ਕੋਹਿਰਾ ਇੰਨਾ ਕੁ ਹੈ ਕਿ ਤੁਹਾਨੂੰ ਇਹ ਸਟਰੀਟ ਲਾਈਟ ਵੀ ਜਿਹੜੀ ਹੈ ਉਹ ਨਹੀਂ ਦਿਖ ਰਹੀ ਹੈ। ਤੁਸੀਂ ਹੁਣ ਆਪ ਸੋਚੋ ਰਾਤ ਨੂੰ ਕਿੰਨਾ ਕੁ ਕੋਹਿਰਾ ਹੋਵੇਗਾ, ਧੁੰਦ ਹੋਵੇਗੀ ਕਿ ਬਲੈਕ ਆਊਟ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ, ਪੂਰੇ ਜਲੰਧਰ ਦੇ ਵਿੱਚ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ। ਹਾਲਾਂਕਿ ਇਹ ਉਹੀ ਸੜਕ ਹੈ ਜਿਸ ਸੜਕ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਉਹ ਐਕਸੀਡੈਂਟ ਦੇਖਣ ਨੂੰ ਮਿਲਦੇ ਨੇ, ਪਰ ਕੱਲ ਦੀ ਜੇਕਰ ਮੈਂ ਗੱਲ ਕਰਾਂ ਤਾਂ ਕੱਲ ਇਸ ਜਗ੍ਹਾ ਦੇ ਵਿੱਚ ਪੂਰਾ ਸੁਨਸਾਨ ਜਿਹੜਾ ਹੈ ਉਹ ਇਲਾਕਾ ਸੀਗਾ, ਕਿਉਂਕਿ ਲੋਕ ਵੀ ਰਾਤ ਨੂੰ ਜਿਹੜਾ ਹੈ ਉਹ ਵਾਹਨ ਚਲਾਉਣਾ ਅਵੋਇਡ ਕਰ ਰਹੇ ਸੀਗੇ। ਇਹ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇਹ ਟਾਵਰ ਜ਼ਰੂਰ ਦਿਖਾਵੇ। ਤਕਰੀਬਨ ਮੇਰੇ ਤੋਂ 70 ਤੋਂ 80 ਮੀਟਰ ਦੀ ਦੂਰੀ ਤੋਂ ਹੋਵੇਗਾ, ਉਸ ਤੋਂ ਵੀ ਘੱਟ ਹੋਵੇਗਾ, ਪਰ ਕੋਹਿਰਾ ਤੁਸੀਂ ਦੇਖੋ ਕਿੰਨਾ ਕੁ ਜ਼ਿਆਦਾ ਹੈ, ਧੁੰਦ ਕਿੰਨੀ ਕੁ ਜ਼ਿਆਦਾ ਹੈ, ਜਿਸ ਕਾਰਨ ਇਹ ਜਿਹੜਾ ਹੈਗਾ ਹੈ ਉਹ ਟਾਵਰ ਵੀ ਹੈ ਕਿੰਨਾ ਕੁ ਧੁੰਦਲਾ ਜਿਹੜਾ ਹੈ ਉਹ ਦਿਖ ਰਿਹਾ ਹੈ। ਕਲੀਅਰ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਦਿਖਦਾ ਹੋਇਆ ਨਜ਼ਰ ਆ ਰਿਹਾ ਹੋਵੇਗਾ। ਇਹ ਤੁਸੀਂ ਤਸਵੀਰ, ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇਸ ਤਰੀਕੇ ਦੀ ਵੀ, ਇਸ ਤਰਫ ਦੀ ਵੀ ਤਸਵੀਰ ਜ਼ਰੂਰ ਦਿਖਾਵੇ। ਇਹ ਤੁਸੀਂ ਪੇੜ ਦੇਖੋ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਧੁੰਦ ਪਈ ਹੈ, ਪ੍ਰੋਪਰ ਤਰੀਕੇ ਦੇ ਨਾਲ ਬਲਰ ਹੋਇਆ ਪਿਆ ਹੈ ਪ੍ਰੋਪਰ। ਤੇ ਇਹ ਤੁਸੀਂ ਸੋਚੋ ਕਿੰਨੇ ਕੁ ਜਿਹੜੀ ਹੈਗੀ ਹੈ ਉਹ, ਕਿਉਂਕਿ ਜ਼ੀਰੋ ਵਿਜ਼ਿਬਿਲਟੀ ਜਿਹੜੀ ਹੈ ਉਹ ਦੱਸਿਆ ਜਾਂਦਾ ਹੈ ਵੱਧ ਤੋਂ ਵੱਧ, ਪਰ ਇਸ ਵਕਤ ਤੁਸੀਂ ਦੇਖੋ ਇਹ ਜੋ ਤਸਵੀਰਾਂ ਤੁਹਾਨੂੰ ਦਿਖ ਰਹੀਆਂ ਨੇ, ਇਹ ਕਿੰਨੇ ਕੁ ਵਿਜ਼ਿਬਿਲਟੀ ਜਿਹੜੀ ਹੈ ਉਹ ਇਸ ਵਕਤ ਕਲੀਅਰ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ। ਇੱਕ ਖਾਸ ਤਸਵੀਰ ਤੁਸੀਂ ਇੱਧਰ ਵੀ ਜ਼ਰੂਰ ਦੇਖੋ। ਇਹ ਨੈਸ਼ਨਲ ਹਾਈਵੇ ਹੈ, ਜਿਸ ਜਗ੍ਹਾ ਦੇ ਉੱਪਰ ਲਗਾਤਾਰ ਰਫ਼ਤਾਰ ਦੇ ਵਿੱਚ ਜਿਹੜੀਆਂ ਨੇ ਉਹ ਗੱਡੀਆਂ ਚੱਲਦੀਆਂ ਨੇ, ਪਰ ਇਸ ਜਗ੍ਹਾ ਦੇ ਉੱਪਰ ਵੀ ਇਸ ਵਕਤ ਵੀ ਗੱਡੀਆਂ ਜਿਹੜੀਆਂ ਨੇ ਉਹ ਮਿਨੀਮਮ ਸਲੋ ਸਪੀਡ ਦੇ ਉੱਪਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਠੰਡ ਪੈ ਰਹੀ ਹੈ, ਜਿਸ ਤਰੀਕੇ ਦੇ ਨਾਲ ਧੁੰਦ ਪੈ ਰਹੀ ਹੈ, ਉਹ ਕਾਫੀ ਜਿਹੜਾ ਹੈ ਉਹ ਸੋਚਣ ਨੂੰ ਮਜਬੂਰ ਕਰਨ ਵਾਲੀਆਂ ਨੇ। ਇਹ ਧੁੰਦ ਪੈਣ ਦੇ ਨਾਲ ਨੁਕਸਾਨ ਵੀ ਜਿਹੜਾ ਹੈ ਉਹ ਕਾਫੀ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾ ਨੁਕਸਾਨ ਇਹ ਹੈ ਕਿ ਇਸ ਧੁੰਦ ਦੇ ਨਾਲ ਕਾਫੀ ਜਿਹੜੀਆਂ ਨੇ ਉਹ ਬਿਮਾਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ। ਠੰਡ ਕਿਉਂਕਿ ਵੱਧ ਜਾਂਦੀ ਹੈ, ਜਦੋਂ ਧੁੰਦ ਪੈਂਦੀ ਹੈ ਉਦੋਂ ਠੰਡ ਵੱਧ ਜਾਂਦੀ ਹੈ, ਜਿਸ ਕਾਰਨ ਖਾਂਸੀ, ਜ਼ੁਕਾਮ, ਇਹ ਜਿਹੜੀਆਂ ਨੇ ਉਹ ਆਮ ਜਿਹੜੀਆਂ ਨੇ ਉਹ ਬਿਮਾਰੀਆਂ ਨੇ ਜੋ ਕਿ ਹਰੇਕ ਵਿਅਕਤੀ ਨੂੰ ਜਿਹੜੀਆਂ ਨੇ ਉਹ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿਨ੍ਹਾਂ ਲੋਕਾਂ ਦੇ ਕੋਲ ਘਰ ਨਹੀਂ ਹੈਗਾ ਹੈ, ਜੋ ਗਰੀਬ ਲੋਕ ਨੇ ਜਾਂ ਫਿਰ ਜੋ ਬੈਗਰ ਨੇ ਜਾਂ ਫਿਰ ਜਾਨਵਰ ਨੇ, ਡੌਗਸ ਨੇ, ਇਹ ਸਾਰੇ ਨੇ, ਇਹਨਾਂ ਨੂੰ ਵੀ ਕਾਫੀ ਨੁਕਸਾਨ ਹੈ। ਹੁਣ ਤੱਕ ਤਕਰੀਬਨ 12-13 ਜਿਹੜੇ ਨੇ ਉਹ ਜਾਨਵਰ ਅਤੇ ਦੋ ਤੋਂ ਤਿੰਨ ਜਿਹੜੇ ਵਿਅਕਤੀ ਨੇ ਉਹ ਜਲੰਧਰ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਹੈ, ਜੋ ਕਿ ਰਜਿਸਟਰ ਜਿਹੜੇ ਨੇ ਉਹ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਨੇ ਉਹ ਦੇਖੇ ਗਏ ਨੇ। ਉਸ ਤੋਂ ਇਲਾਵਾ ਜਿਹੜਾ ਹੈਗਾ ਹੈ ਉਹ ਜੋ ਲੋਕ ਬਾਹਰ ਸੌਂਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੀਆਂ ਨੇ ਉਹ ਤਕਰੀਬਨ ਦੋ ਮੌਤਾਂ ਹੋਈਆਂ ਨੇ। ਖਾਸ ਤਸਵੀਰ, ਕਿਉਂਕਿ ਠੰਡ ਇੰਨੀ ਕੁ ਜ਼ਿਆਦਾ ਹੈ ਕਿ ਬੋਲਣ 'ਚ ਵੀ ਜਿਹੜੀ ਹੈ ਉਹ ਔਖ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਇਸ ਵਕਤ ਧੁੰਦ ਪੈ ਰਹੀ ਹੈ, ਵੱਧਦੀ ਹੋਈ ਨਜ਼ਰ ਆ ਰਹੀ ਹੈ ਧੁੰਦ ਵੀ। ਜੇਕਰ ਕੈਮਰਾਮੈਨ ਨੂੰ ਜ਼ਰੂਰ ਤਸਵੀਰ ਕਹੂੰਗਾ ਇੱਕ ਵਾਰੀ ਜ਼ਰੂਰ ਜ਼ੂਮ ਕਰਕੇ ਦਿਖਾਵੇ, ਇਹ ਹੌਲੀ ਹੌਲੀ ਜਿਹੜੀ ਹੈ ਉਹ ਧੁੰਦ ਵੱਧਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਵਿਜ਼ਿਬਿਲਟੀ ਜਿਹੜੀ ਹੈ ਉਹ ਜਿਵੇਂ ਜਿਵੇਂ ਦਿਨ ਚੜ੍ਹਦਾ ਹੈ ਉਵੇਂ ਉਵੇਂ ਵਿਜ਼ਿਬਿਲਟੀ ਵੱਧਦੀ ਹੈ, ਪਰ ਇਸ ਵਕਤ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਉਵੇਂ ਉਵੇਂ ਵਿਜ਼ਿਬਿਲਟੀ ਵੀ ਜਿਹੜੀ ਹੈ ਉਹ ਘਟਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਧੁੰਦ ਜਿਹੜੀ ਹੈ ਉਹ ਲਗਾਤਾਰ ਵੱਧ ਰਹੀ ਹੈ। ਤਾਂ ਇਹ ਤਸਵੀਰ ਤੁਹਾਨੂੰ ਜਿਹੜੀਆਂ ਨੇ ਖਾਸ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਜਗ੍ਹਾ ਦੇ ਉੱਪਰ ਹਾਲਾਂਕਿ ਕੱਲ ਰਾਤ ਨੂੰ ਜਿਸ ਤਰੀਕੇ ਦੇ ਨਾਲ ਧੁੰਦ ਪਈ, ਜਿਸ ਤਰੀਕੇ ਦੇ ਨਾਲ ਬਲੈਕ ਆਊਟ, ਜ਼ੀਰੋ ਵਿਜ਼ਿਬਿਲਟੀ ਜਿਹੜੀ ਹੈ ਉਹ ਕਹਿ ਦਿੰਦੇ ਆ ਲੋਕ, ਪਰ ਜ਼ੀਰੋ ਵਿਜ਼ਿਬਿਲਟੀ ਜਦੋਂ ਹੋਈ ਤਾਂ ਉਦੋਂ ਕਾਫੀ ਐਕਸੀਡੈਂਟ ਵੀ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਦੇਖਣ ਨੂੰ ਮਿਲੇ। ਤਕਰੀਬਨ 12 ਐਕਸੀਡੈਂਟ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ, ਜਿਸ ਦੇ ਵਿੱਚ ਖਾਸੀ ਹਾਲਾਂਕਿ ਜਾਨੀ ਨੁਕਸਾਨ ਜਿਹੜਾ ਹੈ ਉਹ ਬਹੁਤ ਘੱਟ ਦੇਖਣ ਨੂੰ ਮਿਲਿਆ, ਪਰ ਐਕਸੀਡੈਂਟ ਜਿਹੜੇ ਨੇ ਉਹ ਕਾਫੀ ਹੋਏ ਨੇ, ਜਿਸ ਦੇ ਨਾਲ ਨੁਕਸਾਨ ਜਿਹੜਾ ਹੈ ਗੱਡੀਆਂ ਦਾ, ਲੋਕਾਂ ਦਾ ਜਿਹੜਾ ਹੈ ਉਹ ਕਾਫੀ ਹੋਇਆ। ਤਾਂ ਇਹ ਤਸਵੀਰਾਂ ਤੁਹਾਨੂੰ ਪ੍ਰੋਪਰ ਜਿਹੜੀਆਂ ਨੇ ਉਹ ਜਲੰਧਰ ਦੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਕੋਹਿਰਾ ਜਿਹੜਾ ਹੈ, ਧੁੰਦ ਜਿਹੜੀ ਹੈ ਉਹ ਕਾਫੀ ਮਾਤਰਾ ਦੇ ਵਿੱਚ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਹ ਰਿਕਾਰਡ ਤੋੜ ਧੁੰਦ ਜਿਹੜੀ ਹੈ ਉਹ ਜਲੰਧਰ ਦੇ ਵਿੱਚ ਅੱਜ ਦੇ ਦਿਨ, ਯਾਨੀ ਕਿ ਕੱਲ ਰਾਤ ਤੋਂ ਲੈ ਕੇ ਅੱਜ ਤੱਕ ਜਿਹੜੀ ਹੈ ਉਹ ਪੈਂਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.